ਵੇਚਦਾ ਨੀ, ਬੱਸ ਅੱਡੇ ਤੇ ਸਮੋਸੇ ਵੇਚਦਾ ਨੀ। ਮੈਨੂੰ ਤਾਂ ਕਹਿੰਦੀ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਜੈ ਵੱਡੀ ਦਾ ਕਲੱਛਣਾ ਵੀਡੀਓ ਕਾਲ ਤੇ ਦੇਖੇ ਨੀ, ਜੈ ਵੱਡੀ ਦਾ ਕਲੱਛਣਾ।
ਜੀਜਾ ਸਾਲੀ ਤਾਸ਼ ਖੇਲਦੇ, ਜੀਜਾ ਸਾਲੀ ਤਾਸ਼ ਖੇਲਦੇ, ਸਾਲੀ ਗਈ ਜੀਤੂ। ਜੀਜਾ ਤਾਸ਼ ਖੇਲਣੀ ਸਿੱਖ ਵੇ, ਜੀਜਾ ਤਾਸ਼ ਖੇਲਣੀ ਸਿੱਖ। ਸਹੁਰਾ ਮੇਰਾ ਕੇਲੇ ਲੈ, ਸੱਸ ਮੇਰੀ ਨੇ ਵੰਡੇ ਨੀ ਮੇਰੀ ਵਾਰ ਨੂੰ ਐ ਲਫਾਫਾ ਟੰਗੇ ਨੀ, ਮੇਰੀ ਵਾਰ ਨੂੰ ਐ ਲਫਾਫਾ ਟੰਗੇ ਨੀ।
ਸੌਰੇ ਤੇਰਿਆਂ ਨੂੰ ਗਈਆਂ ਕਬਰਾਂ, ਬਹਿ ਗਏ ਪੱਟੀ ਵਿਛਾ ਕੇ, ਪੱਟਦੀ ਪ੍ਰੀਤ ਮਨੇ ਗਈ ਤੀ ਸਗੀ ਮੁੱਲ ਪਾ ਕੇ, ਪੱਟਦੀ ਪ੍ਰੀਤ ਮਨੇ।
ਰੋੜਾ ਆਰ ਸੁੱਟਿਆ, ਰੋੜਾ ਪਾਰ ਸੁੱਟਿਆ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟਿਆ।
ਵੇ ਚਾਰ ਕਪੂਣੀਆਂ ਕੱਤਣਾ ਰਹਿ ਗਈਆਂ, ਕੰਥ ਮਾਰ ਗਿਆ ਗੇੜਾ, ਵੇ ਕੁੜੀਆਂ ਨੂੰ ਦੱਸਦੀ ਫਿਰਾਂ ਅੜਬ ਪਰਾਉਣਾ ਮੇਰਾ, ਵੇ ਕੁੜੀਆਂ ਨੂੰ ਦੱਸਦੀ ਫਿਰਾਂ।
ਨੀ ਮੈਂ ਕੁੜੀ ਅਣਜਾਣ, ਮੇਰੀ ਕੱਢ ਲੋ ਪਛਾਣ, ਨੀ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਨੀ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ। ਮੈਂ ਤਾਂ ਜੇਠ ਨੂੰ ਜੀ ਜੀ ਨੀ ਮੈਨੂੰ ਕਹਿੰਦਾ ਬੱਕਰੀ ਜੇਠਾ ਹਾਣ ਦਿਆ, ਫੇਰ ਕਦੇ ਤੂੰ ਟੱਕਰੀ ਜੇਠਾ ਹਾਣ ਦਿਆ, ਫੇਰ ਕਦੇ ਤੂੰ ਟੱਕਰੀ ਜੇਠਾ ਹਾਣ ਦਿਆ।
ਪਹਿਲਾਂ ਜੱਟ ਤੋਂ ਮੱਕੀ ਦੜਾਈਏ, ਫੇਰ ਦੜਾਈਏ ਛੋਲੇ ਜੱਟੀਏ, ਦੇ ਦੇ ਕੱਢ ਜੰਨਾ ਪਰ ਬੋਲੇ।
ਜਿੱਥੇ ਟੱਕਰੇਗਾ ਕੱਲਾ ਵੇ, ਉੱਥੇ ਦੋ ਨਿਸ਼ਾਨੀ ਛੱਲਾ। ਕੱਟ ਮੋੜ ਮੁੰਡਿਆ, ਸਾਨੂੰ ਲੱਗਦੇ ਪਿਆਰੇ ਤੇਰੇ ਬੋਲ ਮੁੰਡੇ, ਸਾਨੂੰ ਲੱਗਦੇ ਪਿਆਰੇ ਤੇਰੇ ਬੋਲ ਮੁੰਡੇ।
ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਛਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ।
ਵੀਰ ਮੇਰੇ ਨੇ ਚਰਖੀ ਦਿੱਤੀ, ਬਾਬਾ ਨੇ ਫੁਲਕਾਰੀ, ਜੁਗ ਜੁਗ ਜੀ ਬਾਬਾ ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਬਾਬਾ ਲੱਗੇ ਵੀਰ ਤੋਂ ਪਿਆਰੀ।
ਜਿੱਸਾ ਲੈ ਲਓ, ਸੁਰਮਾ ਲੈ ਲਓ, ਮਾਮੀ ਨਖਰੋ ਵੈਣ ਲੱਗੀ, ਲੈ ਕਬੱਡੀ ਪੈਣ ਲੱਗੀ, ਲੈ ਕਬੱਡੀ ਪੈਣ ਲੱਗੀ। ਕਦੇ ਨਾ ਖਾਦੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ।
ਚਿੱਕਾ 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 ਸਾਡੇ ਦੇਸ।
ਦੀਆਂ, ਕੌਣ ਕਰੂਗਾ ਰੀਸਾਂ ਸਾਡੇ ਦੇਸ ਦੀਆਂ, ਕੌਣ ਕਰੂਗਾ ਰੀਸਾਂ ਸਾਡੇ ਦੇਸ ਦੀਆਂ। ਮੇਰਾ ਵੀਰਾ ਇੱਕ ਕੁੜੀ ਨੀ, ਉਹ ਵੀ ਦਸ ਮੈਂ ਗੁਰਾਂ ਦਾ ਸਿੱਖ ਕੁੜੀ ਨੀ, ਉਹ ਵੀ ਦਸ ਮੈਂ ਗੁਰਾਂ ਦਾ ਸਿੱਖ ਕੁੜੀ।
ਆਪ ਤਾਂ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ, ਮੈਨੂੰ ਨਾ ਕਰਾ ਕੇ ਦਿੱਤੀ ਸੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ।
ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਪੈਰਾਂ ਦੀ ਕਰਵਾ ਦੇ ਝਾਂਜਰਾਂ ਵੇ, ਜਦੋਂ ਨੱਚਾਂ ਤੇ ਮੱਚਣਾ ਗਵਾਂਢਣਾ ਵੇ, ਜਦੋਂ ਨੱਚਾਂ ਤੇ ਮੱਚਣਾ ਗਵਾਂਢਣਾ ਵੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਤੁਰਦੀ ਪਿਛਾਂ ਨੂੰ ਜਾਵੇ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ।
ਮੈਨੂੰ ਕਹਿੰਦਾ ਸੂਟ ਨਹੀਂ ਹੈਗੇ, ਤੀਜੇ ਦਿਨ ਤਾਂ ਤੂੰ ਬਾਜ਼ਾਰ ਤੁਰ ਪੰਨੀ ਐ। ਮੈਂ ਕਿਹਾ ਹਟ, ਤੀਜੇ ਦਿਨ ਕੁਛ ਵੀ ਹੋ ਜਾਏ ਮੈਨੂੰ ਤਾਂ ਸੂਟ ਦਵਾ। ਭੈਣੇ ਚੁੰਗੀ ਤੇ ਪਹੁੰਚ ਕੇ ਕਹਿੰਦਾ ਇੱਥੋਂ ਹੀ ਲੈ ਲਾ। ਮੈਂ ਕਿਹਾ ਇੱਥੋਂ? ਮੈਂ ਤਾਂ ਕਿਲਾ ਚੌਂਕ ਤੋਂ ਲਊਂ, ਐਡਾ ਬਾਜ਼ਾਰ ਆ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਵੀ ਨਾਲੇ ਦੇ ਬੰਦੇ ਤਾਂ ਐਡਾ ਪਰਚਾ। ਫਿਰ ਭਾਈ ਉੱਥੇ ਮੈਨੂੰ ਕਹੇ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ।
ਜਦ ਘਰੇ ਆ ਕੇ ਦੇਖਿਆ, ਪਜਾਮਾ ਹੈ ਨਹੀਂ, ਕਮੀਜ਼ ਹੈਗਾ। ਹਟ ਜਾ ਬੀਬੀ ਜਾਣ ਦੇ ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ ਵਿੱਚੇ ਦੁਕਾਨ ਦੇ। ਕਹਿੰਦੀ ਮੈਂ ਤਾਂ ਆਹ ਲੱਡੂ ਖਾਣੇ ਨੇ। ਅੱਛਾ। ਕਹਿੰਦਾ ਚੱਲ ਤੇਰੀ ਆ ਵੀ ਰੀਝ ਪੂਰਾ ਦਿੰਨਾ ਅੱਜ। ਅੱਛਾ। ਚੱਕ ਲੈ ਲੱਡੂ। ਇਹਨੇ ਭਾਈ ਲੱਡੂ ਚੱਕਿਆ, ਮੂੰਹ ਚ ਪਾ ਲਿਆ। ਫਿਰ ਭਾਈ ਦੀ ਅੱਖ ਇੱਧਰ ਕਨੀ ਹੋ ਗਈ। ਇੱਥੇ ਹੀ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ, ਜਿੱਥੋਂ ਰੱਖੇ ਜਿੱਥੋਂ ਚੱਕਿਆ ਇੱਥੇ ਰੱਖ, ਜਿੱਥੋਂ ਚੱਕਿਆ ਇੱਥੇ ਰੱਖ। ਨੱਚਣ ਜਾਣਦੀ ਕੌਣ ਜਾਣਦੀ, ਸਭ ਨੂੰ ਲੱਗਾ ਪਿਆਰੀ ਨੀ, ਇਧਰੋਂ ਰੁਮਾਲ ਲਿਆ ਮੇਰੀ, ਇਧਰੋਂ ਹਿੱਲੀ ਫੁਲਕਾਰੀ ਨੀ, ਇਧਰੋਂ ਰੁਮਾਲ ਲਿਆ।
ਕਦੇ ਹੂੰ ਕਰੀ ਕੇ, ਕਦੇ ਹਾਂ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰੀ ਕੇ।
ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੂ, ਗੇੜਾ ਦੇ ਦੂੰਗੀ ਪਰ ਲੰਬੀ ਨਹੀਂਓ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਬੀ ਨਹੀਂਓ ਬਾਂਹ ਕਰਨੀ। ਟਾਈਆਂ ਟਾਈਆਂ ਅੱਜ ਦੇ ਮੌਕੇ ਤੇ ਸਭ ਨੂੰ ਹੋਣ ਵਧਾਈਆਂ ਨੀ, ਅੱਜ ਦੇ ਮੌਕੇ ਤੇ ਸਭ ਨੂੰ ਹੋਣ ਵਧਾਈਆਂ ਨੀ, ਅੱਜ ਦੇ ਮੌਕੇ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਸਾਉਣ ਦਾ ਮਹੀਨਾ ਚੜ੍ਹਿਆ ਹੋਇਆ ਤੇ ਤੀਆਂ ਦਾ ਤਿਉਹਾਰ ਜਿਹੜਾ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਹਰ ਪਿੰਡ ਦੇ ਵਿੱਚ ਜਿਹੜਾ ਸੱਥਾਂ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ, ਤਾਂ ਕੁੜੀਆਂ ਜਿਹੜੀਆਂ ਸਹੁਰਿਆਂ ਤੋਂ ਹੁੰਮ ਹੁਮਾ ਕੇ ਆਪਣੇ ਪੇਕੇ ਪਿੰਡ ਪਹੁੰਚੀਆਂ ਹੋਈਆਂ ਨੇ। ਪੂਰਾ ਉਹਨਾਂ ਨੂੰ ਚਾਅ ਉਤਸ਼ਾਹ ਕਿ ਜਿਹੜੀਆਂ ਸਾਡੀਆਂ ਸਹੇਲੀਆਂ ਸਾਤੋਂ ਜੁਦਾ ਹੋ ਜਾਂਦੀਆਂ ਨੇ ਵਿਆਹ ਤੋਂ ਬਾਅਦ, ਤਾਂ ਉਹ ਪੇਕੇ ਆਉਣ ਤੇ ਜਿਹੜੀਆਂ ਭੱਜ ਭੱਜ ਕੇ ਚਿੰਬੜਦੀਆਂ ਨੇ, ਉਹਨਾਂ ਨੂੰ ਮਿਲਦੀਆਂ ਨੇ। ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦਾ ਇੰਤਜ਼ਾਰ ਹੁੰਦਾ। ਲਓ ਜੀ, ਤੁਹਾਨੂੰ ਇੱਕ ਸੋਹਣੀ ਜੀ ਪੰਜਾਬ ਦੀ ਜਿਹੜੀ ਝਲਕ, ਤਸਵੀਰ, ਸੱਭਿਆਚਾਰ ਦਾ ਰੰਗ ਦਿਖਾਉਣ ਜਾ ਰਹੇ ਹਾਂ। ਆਓ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਪਿੰਡ ਜੱਸੋਵਾਲ ਦੇ ਵਿੱਚ, ਜ਼ਿਲ੍ਹਾ ਪਟਿਆਲਾ ਦੇ ਵਿੱਚ, ਜਿੱਥੇ ਬਹੁਤ ਹੀ ਹੁੰਮ ਹੁਮਾ ਕੇ ਜਿਹੜੇ ਕੁੜੀਆਂ ਪਹੁੰਚੀਆਂ ਹੋਈਆਂ ਨੇ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਆਓ ਤੁਹਾਨੂੰ ਸੋਹਣੀਆਂ ਸੋਹਣੀਆਂ ਰੰਗਲੀਆਂ ਤਸਵੀਰਾਂ ਦਿਖਾਉਣੇ ਆ।
ਬੱਸ ਅੱਡੇ ਤੇ ਸਮੋਸੇ ਵੇਚਦਾ ਨੀ, ਮੈਨੂੰ ਤਾਂ ਕਹਿੰਦੀ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਜੈ ਵੱਡੀ ਦਾ ਕਲਚਣਾ ਵੀਡੀਓ ਕਾਲ ਤੇ ਦੇਖੇ ਨੀ, ਜੈ ਵੱਡੀ ਦਾ ਕਲਚਣਾ ਵੀਡੀਓ ਕਾਲ ਤੇ ਦੇਖੇ ਨੀ, ਜੈ ਵੱਡੀ ਦਾ ਕਲਚਣਾ। ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਸੂਟ ਪਾਇਆ ਸਰਦਾਈ। ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ।
ਸਾਲੀ ਗਈ ਜਿੱਤੋ ਜੀਜਾ ਨਾਲੇ ਤੇ ਦਲਾ ਛਿੱਟੋ ਜੀਜਾ ਨਾਲੇ ਤੇ ਦਲਾ
ਨਾ ਨਾ ਤੋੜੀਆਂ ਨਾ ਤੇ ਦਲਾ ਛਿੱਟ ਵੇ ਜੀਜਾ, ਨਾ ਤੇ ਦਲਾ ਛਿੱਟ।
ਜੀਜਾ ਸਾਲੀ ਤਾਸ਼ ਖੇਲਦੇ, ਜੀਜਾ ਸਾਲੀ ਤਾਸ਼ ਖੇਲਦੇ, ਸਾਲੀ ਗਈ ਜੀਤੂ ਜੀਜਾ ਤਾਸ਼ ਖੇਲਣੀ ਸਿੱਖ ਵੇ, ਜੀਜਾ ਤਾਸ਼ ਖੇਲਣੀ ਸਿੱਖ ਵੇ ਜੀ। ਸਹੁਰਾ ਮੇਰਾ ਕੇਲੇ ਲਿਆਇਆ, ਸਹੁਰਾ ਮੇਰਾ ਕੇਲੇ ਲਿਆਇਆ, ਸੱਸ ਮੇਰੀ ਨੇ ਵੰਡੇ ਨੀ ਮੇਰੇ ਵੱਲ ਨੂੰ ਐ ਲਫਾਫਾ ਟੰਗੇ ਨੀ ਮੇਰੇ ਵੱਲ ਨੂੰ ਐ ਲਫਾਫਾ ਟੰਗੇ ਨੀ ਐ ਲਫਾਫਾ ਟੰਗੇ ਨੀ ਮੇਰੇ ਵੱਲ। ਸਹੁਰਾ ਮੇਰਾ ਕਰੇਲੇ ਲਿਆਇਆ, ਸਹੁਰਾ ਮੇਰਾ ਕਰੇਲੇ ਲਿਆਇਆ, ਸੱਸ ਮੇਰੀ ਨੇ ਤੜਕੇ ਨੀ ਮੇਰੇ ਵੱਲ ਨੂੰ ਐ ਪਤੀਲੇ ਤੜਕੇ ਨੀ ਸੱਸ ਮੇਰੀ ਐ ਪਤੀਲੇ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੈਨੂੰ ਦਿੱਤਾ ਕਾਲਾ ਇੱਥੇ ਕੀਤਾ ਸੱਸ ਨੇ, ਇਹ ਕਾਲਾ ਮਾਲਾ ਇੱਥੇ ਮਾਲਾ ਇੱਥੇ ਸੱਸ ਨੇ, ਇੱਥੇ ਕੀਤਾ ਮਾਲਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਸੱਸ ਮੇਰੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਸੱਸ ਮੇਰੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਜਦ ਵੀ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਪਟਿਆਲੇ ਜੱਟੀ ਨੱਚੇ, ਲੁਧਿਆਣਾ ਖੜਖੜ ਵੇਖਦਾ। ਪਟਿਆਲੇ ਜੱਟੀ ਨੱਚੇ, ਲੁਧਿਆਣਾ ਖੜਖੜ ਵੇਖਦਾ।
ਚੜ ਗਈ ਡੇਕ ਤੇ ਟੁੱਟ ਗਿਆ ਡਾਣਾ, ਬਹਿ ਗਈ ਟੰਗ ਤੜਾ ਕੇ। ਨੀ ਮਾਪੇ ਤੇਰਿਆਂ ਨੂੰ ਹੋਈਆਂ ਖਬਰਾਂ, ਮਾਪੇ ਤੇਰਿਆਂ ਨੂੰ ਹੋਈਆਂ ਖਬਰਾਂ, ਬਹਿ ਗਏ ਢੇਰੀ ਢਾ ਕੇ। ਨੀ ਸਹੁਰੇ ਤੇਰਿਆਂ ਨੂੰ ਗਈਆਂ ਖਬਰਾਂ, ਸਹੁਰੇ ਤੇਰਿਆਂ ਨੂੰ ਗਈਆਂ ਖਬਰਾਂ, ਬਹਿ ਗਏ ਪੱਟੀ ਵਿਛਾ ਕੇ। ਪੱਟਦੀ ਪ੍ਰੀਤ ਮਨੇ, ਗਈ ਤੀ ਸਗੀ ਫੁੱਲ ਪਾ ਕੇ। ਪੱਟਦੀ ਪ੍ਰੀਤ ਮਨੇ, ਗਈ ਤੀ ਸਗੀ ਫੁੱਲ ਪਾ ਕੇ। ਪੱਟਦੀ ਪ੍ਰੀਤ ਮਨੇ, ਗਈ ਤੀ ਸਗੀ ਫੁੱਲ ਪਾ ਕੇ। ਪੱਟਦੀ ਪ੍ਰੀਤ ਮਨੇ।
ਰੋੜਾ ਆਰ ਸੁੱਟਿਆ, ਰੋੜਾ ਪਾਰ ਸੁੱਟਿਆ, ਰੋੜਾ ਆਰ ਸੁੱਟਿਆ, ਰੋੜਾ ਪਾਰ ਸੁੱਟਿਆ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟਿਆ। ਨੱਚਣ ਜਾਣਦੀ ਕੌਣ ਜਾਣਦੀ, ਨੱਚਣ ਜਾਣਦੀ ਕੌਣ ਜਾਣਦੀ, ਸਭ ਨੂੰ ਲੱਗਾ ਪਿਆਰੀ। ਨੀ ਇੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੀ ਫੁਲਕਾਰੀ। ਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੀ ਫੁਲਕਾਰੀ।
ਚੰਨਾ ਦੇਵੇ ਚਾਨਣੀ ਹੋਇਆ ਗੁੱਪ ਹਨੇਰਾ, ਚੰਨਾ ਦੇਵੇ ਚਾਨਣੀ ਹੋਇਆ ਗੁੱਪ ਹਨੇਰਾ, ਵੇ ਚਾਰ ਕਪੂਣੀਆਂ ਕੱਤਣ ਰਹਿ ਗਈਆਂ, ਵੇ ਚਾਰ ਕਪੂਣੀਆਂ ਕੱਤਣ ਰਹਿ ਗਈਆਂ, ਕੰਥ ਮਾਰ ਗਿਆ ਗੇੜਾ। ਵੇ ਕੁੜੀਆਂ ਨੂੰ ਦੱਸਦੀ ਫਿਰਾਂ ਅੜਬ ਪਰਾਣਾ ਮੇਰਾ, ਵੇ ਕੁੜੀਆਂ ਨੂੰ ਦੱਸਦੀ ਫਿਰਾਂ ਅੜਬ ਪਰਾਣਾ ਮੇਰਾ, ਵੇ ਕੁੜੀਆਂ ਨੂੰ ਦੱਸਦੀ ਫਿਰਾਂ।
ਚਿੱਟੀ ਚਿੱਟੀ ਰੂੰ ਸਾਨੂੰ ਕੁੰਦਣੀ ਪਊਗੀ, ਚਿੱਟੀ ਚਿੱਟੀ ਰੂੰ ਸਾਨੂੰ ਪੁੰਨਣੀ ਪਊਗੀ। ਸੱਸ ਨੂੰ ਨਾ ਨਿੰਦੋ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਇਓ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਇਓ ਕਦੇ ਨਿੰਦਣੀ ਪਊਗੀ। ਨੀ ਮੈਂ ਕੁੜੀਆਂ ਨਾ ਜਾਣ ਮੇਰੀ ਕੱਢ ਲੋ ਪਛ, ਨੀ ਮੈਂ ਕੁੜੀਆਂ ਨਾ ਜਾਣ ਮੇਰੀ ਕੱਢ ਲੋ ਪਛ, ਨੀ ਮੈਂ ਕੁੜੀਆਂ ਸ਼ਹਿਰ ਪਟਿਆਲੇ ਦੀ, ਨੀ ਮੈਂ ਕੁੜੀਆਂ ਸ਼ਹਿਰ ਪਟਿਆਲੇ ਦੀ, ਨੀ ਮੈਂ ਕੁੜੀਆਂ ਸ਼ਹਿਰ ਪਟਿਆਲੇ ਦੀ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿੰਦੀਆਂ ਸਹਿਣ ਨੂੰ।
ਸਾਵਾਂ ਨਾਲੇ ਸੱਸਾਂ ਪੁੱਤ ਦਿੰਦੀਆਂ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਨੀ ਮੈਨੂੰ ਕਹਿੰਦਾ ਬੱਕਰੀ ਜੇਠਾ ਹਾਣ ਦਿਆ, ਫੇਰ ਕਦੇ ਤੂੰ ਟੱਕਰੀ ਜੇਠਾ ਹਾਣ ਦਿਆ, ਫੇਰ ਕਦੇ ਤੂੰ ਟੱਕਰੀ ਜੇਠਾ ਹਾਣ ਦਿਆ, ਫੇਰ ਕਦੇ ਤੂੰ ਟੱਕਰੀ ਜੇਠਾ ਹਾਣ ਦਿਆ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਲੈ ਨੀ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਲੈ ਨੀ। ਪਹਿਲਾਂ ਜੱਟ ਤੋਂ ਮੱਕੀ ਦੜਾਈਏ, ਫੇਰ ਦੜਾਈਏ ਛੋਲੇ। ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਫੇਰ ਨਾ ਬਰਾਬਰ, ਜੱਟੀਏ ਦੇ ਦਬਕਾ ਜੱਟ ਫੇਰ ਨਾ ਬਰਾਬਰ ਬੋਲੀਏ। ਕੀਤੇ ਚੰਦ ਲਸ਼ਕੇ, ਕੀਤੇ ਤਾਰਾ ਲਸ਼ਕੇ, ਮੇਰੇ ਰੇਸ਼ਮੀ ਦੁਪੱਟੇ ਦਾ ਕਿਨਾਰਾ ਲਸ਼, ਮੇਰੇ ਰੇਸ਼ਮੀ ਦੁਪੱਟੇ ਦਾ ਕਿਨਾਰਾ ਲਸ਼ਕੇ।
ਇੱਧਰ ਆਇਓ, ਇੱਧਰ ਆਇਓ।
ਤੀਆਂ ਵੇ ਲਵਾਉਣ ਵਾਲਿਆ
ਤੇਰੇ ਪਿਆਜੀ ਪਿਆਜੀ ਬੁੱਲ ਨੀ, ਤੇਰੇ ਪਿਆਜੀ ਪਿਆਜੀ ਬੁੱਲ ਨੀ, ਸਾਨੂੰ ਲੈਣੇ ਪੈ ਗਏ ਮੁੱਲ ਨੀ। ਜਿੱਥੇ ਟੱਕਰੇਂਗੀ ਕੱਲੀ ਨੀ, ਉੱਥੋਂ ਚੱਕੋ ਮੱਲੋ ਮੱਲੀ ਨੀ। ਕਰਦੇ ਕੋਲ ਕੁੜੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਕੁੜੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਨੀ। ਤੇਰੇ ਪਿਆਜੀ ਪਿਆਜੀ ਬੁੱਲ ਨੀ, ਸਾਨੂੰ ਲੈਣੇ ਪੈ ਗਏ ਮੁੱਲ ਨੀ। ਜਿੱਥੇ ਟੱਕਰੇਗਾ ਕੱਲਾ ਵੇ, ਉੱਥੇ ਦੋ ਨਿਸ਼ਾਨੀ ਛੱਲਾ। ਕਰਦੇ ਮੋੜ ਮੁੰਡਿਆ, ਸਾਨੂੰ ਲੱਗਦੇ ਪਿਆਰੇ ਤੇਰੇ ਬੋਲ ਮੁੰਡੇ, ਸਾਨੂੰ ਲੱਗਦੇ ਪਿਆਰੇ ਤੇਰੇ ਬੋਲ ਮੁੰਡੇ।
ਚੱਲ ਬੋਲ। ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਾਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਆ, ਪੰਦਰੀ ਵਿਛੋੜੇ ਪਾਵੇ, ਛਾਉਣ ਵੀਰ ਇਕੱਠੀਆਂ ਕਰੇ। ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਇੱਕ ਵੀਰ ਦਈ ਵੇ ਰੱਬਾ, ਸੌ ਖਾਣ ਨੂੰ ਬੜਾ ਵੇ ਚਿੱਤ ਕਰਦਾ। ਇੱਕ ਵੀਰ ਦਈ ਵੇ ਰੱਬਾ, ਸੌ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚਾਰੀ ਦੇ ਵਿੱਚੋਂ ਥਿਆਇਆ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚਾਰੀ ਦੇ ਵਿੱਚੋਂ। ਚਾਰ ਵੀਰ ਦਈ ਵੇ ਰੱਬਾ, ਮੇਰੀ ਫੌਜ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ।
ਲੱਤ ਦੁਖਦੀ ਆ।
ਚੱਲ ਚੱਲ ਚੱਲ। ਮੈਂ ਗਈ ਸੀ ਮੇਲੇ ਚੁੱਟੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ ਚੁੱਟੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ ਚੁੱਟੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ ਚੁੱਟੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ, ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਸੰਗ ਵਿੱਚ।
ਵੀਰ ਮੇਰੇ ਨੇ ਚਰਖੀ ਦਿੱਤੀ, ਵੀਰ ਮੇਰੇ ਨੇ ਚਰਖੀ ਦਿੱਤੀ, ਭਾਬੋ ਨੇ ਫੁਲਕਾਰੀ। ਵੀਰ ਮੇਰੇ ਨੇ ਚਰਖੀ ਦਿੱਤੀ, ਭਾਬੋ ਨੇ ਫੁਲਕਾਰੀ। ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ।
ਗਲੀ ਗਲੀ ਬੰਜਾਰਾ ਫਿਰਦਾ, ਗਲੀ ਗਲੀ ਬੰਜਾਰਾ ਫਿਰਦਾ, ਸੀਸਾ ਲੈ ਲੋ ਸੁਰਮਾ ਲੈ ਲੋ, ਸੀਸਾ ਲੈ ਲੋ ਸੁਰਮਾ ਲੈ ਲੋ, ਮਾਮੀ ਨਖਰੋ ਵੈਣ ਲੱਗੀ, ਲੈ ਕਬੱਡੀ ਪੈਣ ਲੱਗੀ, ਵੇ ਕਬੱਡੀ ਪੈਣ ਲੱਗੀ, ਵੇ ਕਬੱਡੀ ਪੈਣ ਲੱਗੀ, ਪੈਂਦੀ ਆ ਵੀ ਪੈਂਦੀ ਆ, ਵੇ ਕਬੱਡੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਵੇ ਕਬੱਡੀ ਪੈਂਦੀ ਆ।
ਰਾਜੇ, ਇੱਧਰ ਆ ਜਾ ਕਰੋ, ਉਧਰ ਪਿਆ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਖੱਟੇ ਜਾਣੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ।
ਘਰੇ ਜਾ ਕੇ ਲੱਤਾਂ ਦੁਖਣਗੀਆਂ। ਚਿੱਕਾ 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 ਸਾਡੇ ਦੇਸ ਦੀਆਂ, ਕੌਣ ਕਰੂਗਾ ਰੀਸਾਂ ਸਾਡੇ ਦੇਸ ਦੀਆਂ, ਕੌਣ ਕਰੂਗਾ ਰੀਸਾਂ ਸਾਡੇ ਦੇਸ ਦੀਆਂ, ਕੌਣ ਕਰੂਗਾ ਰੀਸਾਂ ਸਾਡੇ ਦੇਸ ਦੀਆਂ। ਹੋਰ ਤੇ ਕੁੜੀਆਂ ਦੇ ਕਈ ਕਈ ਵੀਰ ਨੇ, ਹੋਰ ਤੇ ਕੁੜੀਆਂ ਦੇ ਕਈ ਕਈ ਵੀਰ ਨੇ, ਮੇਰਾ ਵੀਰਾ ਇੱਕ ਕੁੜੀ ਨੀ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀ ਨੀ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀ।
ਆਪ ਤਾਂ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ, ਆਪ ਤਾਂ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ, ਆਪ ਤਾਂ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ, ਮੈਨੂੰ ਨਾ ਕਰਾ ਕੇ ਦਿੱਤੀ ਸੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ। ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟੇ
ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ,
ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਅੱਖੀਆਂ ਦੇ ਵਿੱਚ ਮੈਨੂੰ ਮੂੰਹ ਦਿਖਦਾ, ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਖਦਾ, ਵੇ ਮੈਂ।
ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਗਲ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਪੈਰਾਂ ਦੀ ਕਰਵਾ ਦੇ ਝਾਂਜਰਾਂ ਵੇ, ਜਦੋਂ ਨੱਚਾਂ ਤੇ ਮੱਚਣ ਗਵਾਂਢਣਾ ਵੇ, ਜਦੋਂ ਨੱਚਾਂ ਤੇ ਮੱਚਣ ਗਵਾਂਢਣਾ ਵੇ।
ਮਦਾਣੀਆਂ ਮਦਾਣੀਆਂ ਮਦਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਨੂੰ ਕਹਿੰਦਾ ਹੋਟ। ਜੇਠ ਨੂੰ ਅੱਗ ਲੱਗ ਜੇ ਸੜੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸੜੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸੜੇ ਪਜਾਮੇ ਕੋਟ। ਆਉਂਦੀ ਕੁੜੀਏ ਜਾਂਦੀ ਕੁੜੀਏ ਤੁਰਦੀ ਪਿਛਾਂ ਨੂੰ ਜਾਵੇ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ।
ਇੰਨਾ ਸੋਹਣ ਆ ਗਿਆ, ਬੁੰਦਾ ਬੰਦੀ ਬੁੰਦਾ ਬੰਦੀ ਮਾਣ ਆ ਗਿਆ। ਨੀ ਅੰਮੀ ਨੀ ਅਮਲੀ ਨੀ ਅਮਲੀ ਸਾਰਾ ਸਾਲ ਲੰਘਾਉਂਦਾ ਏ ਤਾਂ ਕੌਣ ਆ ਗਿਆ? ਨੀ ਅਮਲੀ ਸਾਰਾ ਸਾਲ ਲੰਘਾਉਂਦਾ ਏ ਤਾਂ ਕੌਣ ਆ ਗਿਆ? ਨੀ ਅਮਲੀ ਸਾਰਾ ਸਾਲ ਲੰਘਾਉਂਦਾ ਏ ਤਾਂ ਕੌਣ ਆ ਗਿਆ?
ਭੂਆ ਜੀ, ਮੇਰੀ ਗੱਲ ਸੁਣਦੇ ਹੋ? ਜਿੱਦਣ ਦੀਆਂ ਤੀਆਂ ਦੀ ਗੱਲ ਉੱਠੀ ਆ, ਸਰਪੰਚ ਸਾਹਿਬ ਨੇ ਤੀਆਂ ਮਨਾਉਣੀਆਂ ਸੀ ਤੇ ਮੈਂ ਤੁਹਾਡੇ ਮੁੰਡੇ ਨੂੰ ਕਿਹਾ ਕਿ ਮੈਨੂੰ ਸੂਟ ਦਵਾ ਦੇ, ਕੋਈ ਨਹੀਂ ਹੈਗਾ। ਮੈਨੂੰ ਕਹਿੰਦਾ ਸੂਟ ਨਹੀਂ ਹੈਗੇ। ਤੀਜੇ ਦਿਨ।
ਤੂੰ ਬਾਜ਼ਾਰ ਤੁਰ ਪੰਨੀ ਐ। ਮੈਂ ਕਿਹਾ ਹੋਟ ਤੀਜੇ ਦਿਨ ਫੇਰ ਭਾਈ ਚੱਲ ਵੀ ਮੈਨੂੰ ਰੋਂਦਾ ਕਲਾਉਂਦਾ ਜਾ ਵਿਚਾਰਾ, ਤੁਹਾਨੂੰ ਪਤਾ ਫੋਟੋਗ੍ਰਾਫੀ ਦਾ ਕੰਮ ਹੈ ਭੂਆ ਜੀ, ਫੰਕਸ਼ਨ ਤੇ ਜਾਣਾ ਹੁੰਦਾ, ਉਧਰੋਂ ਫੰਕਸ਼ਨ ਵਾਲਿਆਂ ਦੇ ਫੋਨ ਆਉਣ। ਮੈਂ ਕਿਹਾ ਮੈਨੂੰ ਨਹੀਂ ਪਤਾ, ਰੁੜ ਜਾਏ ਤੇਰਾ ਫੰਕਸ਼ਨ, ਕੁਛ ਵੀ ਹੋ ਜਾਏ, ਮੈਨੂੰ ਤਾਂ ਸੂਟ ਦਵਾ। ਫੇਰ ਭੈਣੇ ਚੁੰਗੀ ਤੇ ਪਹੁੰਚ ਕੇ ਕਹਿੰਦਾ ਇੱਥੋਂ ਹੀ ਲੈ ਲਾ। ਮੈਂ ਕਿਹਾ ਇੱਥੋਂ? ਮੈਂ ਤਾਂ ਕਿਲਾ ਚੌਂਕ ਤੋਂ ਲਊਂ, ਐਡਾ ਬਾਜ਼ਾਰ ਆ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਹੋਰ ਕਿਲਾ ਚੌਂਕ, ਅਦਾਲਤ ਬਾਜ਼ਾਰ। ਫੇਰ ਭਾਈ ਜਦ ਭਾਈ ਉੱਥੇ ਪਹੁੰਚ ਗਿਆ, ਚੱਲ ਉੱਥੇ ਭੈਣੇ ਮੁੰਡੇ ਦਾ ਫੋਨ ਆ ਗਿਆ ਕਿਸੇ ਹੋਰ ਦਾ, ਬੇ ਇੱਥੇ ਤਾਂ ਤੇਰੀਆਂ ਫੋਟੋਆਂ ਰੁਲ ਗਈਆਂ ਬੇ, ਸਾਲ ਫੰਕਸ਼ਨ ਲੰਘ ਗਏ ਬੇ। ਹੋਰ ਫੇਰ ਚੱਲ ਭਾਈ ਮੈਨੂੰ ਰੋਂਦੇ ਕਲਾਉਂਦੇ ਜਨ ਭੈਣੇ ਇੱਕ ਸੂਟ ਲੈ ਤਾਂ ਲੈ ਤਾਂ ਭੈਣੇ। ਜਦ ਭਾਈ ਮੈਂ ਹਲੇ ਹੋਰ ਉੱਥੇ ਨੱਕ ਮਟੱਕੇ ਜੇ ਕਰਾਂ ਵੀ ਮੈਨੂੰ ਤਾਂ ਆਹ ਨਹੀਂ ਪਸੰਦ, ਮੈਨੂੰ ਤਾਂ ਆਹ ਨਹੀਂ ਪਸੰਦ, ਆਹ ਨਹੀਂ ਪਸੰਦ।
ਵਧੀਆ ਨਹੀਂ ਲੱਗਿਆ,
ਭੈਣੇ ਬਿੱਲ ਵਾਲੇ ਕੋਲ ਵਗ ਗਿਆ ਤਾਂ ਮੈਨੂੰ ਛੱਡ ਕੇ ਸੂਟ ਦੇਖਦੀ ਨੂੰ ਹੀ। ਉਹ ਜਿਹੜਾ ਮੈਂ ਉਹਨੇ ਪਸੰਦ ਕਰਿਆ ਤਾਂ ਫਟਿਆ ਜਾ, ਕਿਧਰੇ ਨੂੰ ਕਢਾਈ ਜਾਵੇ, ਕਿਧਰੇ ਨੂੰ ਫੁੱਲ ਜਾਵੇ, ਕਿਧਰੇ ਨੂੰ ਲੈਸ ਉਧੜੀ ਪਈ, ਕਿਧਰੇ ਨੂੰ ਕੁਛ। ਫੇਰ ਭਾਈ ਮੈਂ ਕਿਹਾ ਇਹ ਸੂਟ ਤਾਂ ਮਿਲ ਗਿਆ ਨਹੀਂ, ਸੁਣ ਲਾ ਕਿਉਂ ਦਮ ਚੜਾਇਆ।
ਮਿਲਿਆ ਕਿ ਨਹੀਂ?
ਇੱਕ ਤਾਂ ਉਹਨੇ ਮੇਰਾ ਉਦੋਂ ਦਿਮਾਗ ਖਰਾਬ ਕਰਤਾ। ਹੋਰ ਨੀ ਭੈਣੇ ਜਦ ਵਗ ਗਿਆ ਬਿੱਲ ਵਾਲੇ ਕੋਲ, ਬਿੱਲ ਵਾਲੇ ਨੇ ਤਾਂ ਦਿੱਤਾ ਐਡਾ ਪਰਚਾ। ਫਿਰ ਭਾਈ ਉੱਥੇ ਮੈਨੂੰ ਕਹੇ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ।
ਫੇਰ ਭਾਈ ਇਹ ਕਹਿੰਦੀ ਵੀ ਮੈਂ ਇਹੀ ਸੂਟ ਲੈ ਕੇ ਜਾਣਾ।
ਅੱਛਾ।
ਠੀਕ ਆ ਨਾ? ਜਦ ਘਰੇ ਆ ਕੇ ਦੇਖਿਆ, ਪਜਾਮਾ ਹੈ ਨਹੀਂ, ਕਮੀਜ਼ ਹੈਗਾ। ਅੱਛਾ, ਫੇਰ? ਫੇਰ ਕੀ ਹੋਇਆ? ਹਟ ਜਾ ਬੀਬੀ ਜਾਣ ਦੇ ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ। ਫੇਰ ਬਾਕੀ ਕਹਿੰਦੀ ਚੱਲ ਲੱਡੂ ਲੈ ਲੈਣੀ ਆ।
ਅੱਛਾ, ਠੀਕ ਆ।
ਜਦ ਗਈ ਦੁਕਾਨ ਤੇ, ਕਹਿੰਦੀ ਮੈਂ ਤਾਂ ਆਹ ਲੱਡੂ ਖਾਣੇ ਨੇ।
ਕਹਿੰਦੀ ਟੇਸਟ ਦੇਖ ਲਓ ਅੱਛਾ।
ਕਹਿੰਦਾ ਚੱਲ ਤੇਰੀ ਆ ਵੀ ਰੀਝ ਪਾ ਦੇਣਾ ਅੱਜ।
ਅੱਛਾ।
ਚੱਕ ਲੈ ਲੱਡੂ। ਭਾਈ ਨੂੰ ਦੇਖ ਕੇ ਭਾਈ ਨੇ ਪਰੇ ਨੂੰ ਮੂੰਹ ਕਰ ਲਿਆ।
ਅੱਛਾ।
ਇਹਨੇ ਭਾਈ ਲੱਡੂ ਚੱਕਿਆ, ਮੂੰਹ ਚ ਪਾ ਲਿਆ।
ਅੱਛਾ।
ਫਿਰ ਭਾਈ ਦੀ ਅੱਖ ਇੱਧਰ ਕਨੀ ਹੁੰਦੀ।
ਅੱਛਾ।
ਫੋਟੋਗ੍ਰਾਫਰ ਵਾਂਗੂ ਦੇਖਦੀ।
ਫਿਰ ਬੀਬੀ ਇੱਥੇ ਹੀ ਲੱਡੂ ਰੱਖ, ਬੀਬੀ ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਬੀਬੀ ਇੱਥੇ ਲੱਡੂ ਰੱਖ, ਜਿੱਥੋਂ ਰੱਖਿਆ, ਜਿੱਥੋਂ ਚੱਕਿਆ ਇੱਥੇ ਰੱਖ, ਜਿੱਥੋਂ ਚੱਕਿਆ ਇੱਥੇ ਰੱਖ, ਜਿੱਥੋਂ ਰੱਖਿਆ।
ਸਿੱਧਾ ਪਾ ਦਿਆ ਕਰੋ ਤਾਂ ਨਹੀਂ ਫੇਰ ਅਗਲੇ ਸਾਰਾ ਜ਼ੋਰ ਲੱਗ ਜਾਂਦਾ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ
ਤਮਾਸ਼ਾ ਚੱਲਦਾ ਵੀਰੇ, ਚੱਲ ਆ ਪਾ ਕੇ ਦੇ ਦੇ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕੀ ਕਰਦਾ ਨੀ, ਕੀ ਕੀ ਗੱਪੇ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਚੱਲ।
ਚਲੋ ਜੀ, ਆਹ ਭੈਣ ਨਾਲ ਨਾ ਮੇਰਾ ਬਹੁਤ ਪਿਆਰ ਆ।
ਅੱਛਾ।
ਮੈਂ ਭਾਈ ਇਹਨਾਂ ਦੇ ਘਰੇ ਵਗ ਗਈ।
ਅੱਛਾ।
ਗਈ ਹੋਈ ਮੈਨੂੰ ਨਾ ਖੁਸ਼ਬੂ ਆ ਗਈ ਸੀ ਬਾਹਰੋਂ।
ਅੱਛਾ।
ਵੀ ਇਹਨੇ ਖੀਰ ਧਰੀ ਵੀ ਆ। ਜਦ ਭਾਈ ਮੈਂ ਅੰਦਰ ਗਈ ਨਾ, ਪਤੀਲੀ ਸਲਫ ਨੀਚੇ ਵਾੜਤੀ। ਮੈਂ ਕਿਹਾ ਹੋਟ ਆ ਕੀ ਹੋ ਗਿਆ? ਕਹਿੰਦੀ ਚੱਲ ਨੀ, ਅੱਜ ਤਾਂ ਮੈਂ ਅੱਗੇ ਹੀ ਥੋੜੀ ਬਣਾਈ, ਅੱਜ ਮੇਰੀਆਂ ਨਣਦਾਂ ਨੇ ਵੀ ਆਉਣਾ। ਮੈਂ ਕਿਹਾ ਚੱਲ ਫੈਂਟਾ ਫੁੰਟਾ ਹੀ ਪਿਲਾ ਦੇ, ਪਿਆ ਹੋਊਗਾ ਭਰਾ। ਕਹਿੰਦੀ ਨਾ, ਉਹ ਵੀ ਨਹੀਂ ਹੈਗਾ। ਮੈਂ ਕਿਹਾ ਨਹੀਂ, ਸਰਪੰਚ ਨੂੰ ਕਹਿ ਦੋ ਬੋਤਲਾਂ ਲਿਆਊਗਾ।
ਅੱਛਾ।
ਹੋਰ।
ਕਾਹਦੀਆਂ, ਦਾਰੂ ਦੀਆਂ ਕਿ ਫੈਂਟੇ ਦੀਆਂ?
ਨੀ ਫੈਂਟਾ ਨੀ, ਦਾਰੂ ਪੀ ਕੇ ਤੀਆਂ ਚ ਮੈਂ ਕਿੱਥੇ ਆ ਜਾਂਦੀ? ਨੀ ਮੈਂ ਤਾਂ ਨੱਚੇ ਹੀ ਨਹੀਂ ਜਾਣਦੀ, ਮੈਂ ਤਾਂ ਐ ਐ। ਫੇਰ ਭਾਈ ਜਦ ਮੈਂ ਇਹਨੂੰ ਕਿਹਾ ਖੀਰ ਦੇ ਦੇ, ਦੇਖੀ ਭੋਰਾ ਕੁ। ਉਹ ਤਾਂ ਮੁੱਕ ਗਈ, ਉਹ ਤਾਂ ਮੁੱਕ ਗਈ, ਉਹ ਤਾਂ ਮੁੱਕ ਗਈ, ਉਹ ਤਾਂ ਮੁੱਕ ਗਈ, ਉਹ ਤਾਂ ਮੁੱਕ ਗਈ। ਜਦ ਭੈਣੇ ਕੱਢੀ ਪਤੀਲੀ ਨੀਚੋਂ ਭਰੀ ਪਈ ਪਤੀਲੀ ਨੱਕੋ ਨੱਕ। ਮੈਂ ਕਹਿੰਦੀ ਆਹਾ, ਕਹਿੰਦੀ ਨਣਦਾਂ ਨੇ ਆਉਣਾ, ਦੇਖੀ ਮਾੜਾ ਜਿਹਾ ਤਰਸ ਕਰ ਲਾ। ਮੈਂ ਕਿਹਾ ਕੋਈ ਨਹੀਂ, ਨਣਦਾਂ ਨੂੰ ਤਾਂ ਇੱਧਰ ਫੜਾ, ਅਸੀਂ ਦੋਨੇ ਤੀਵੀਂ ਮਾਲਕ ਘਰੇ ਜਾ ਕੇ ਖਾਵਾਂਗੇ। ਹੋਰ ਇੱਕ ਚਮਚਾ ਮੇਰੇ ਮੂੰਹ 'ਚ ਪਾਵੇ, ਆਏ ਹਾਏ ਹਾਏ ਹਾਏ, ਵਾਲੀ ਸਵਾਦ ਆ। ਨਹੀਂ ਮੈਂ ਤੈਨੂੰ ਬਾਅਦ ਚ ਹੀ ਦੱਸ ਕੇ ਗਈ, ਮੈਂ ਕਿਹਾ ਲੈ ਨੀ ਪਤੀਲੀ ਧੋ ਲਈ ਆਪਣੀ, ਇਸ ਤਾਂ ਖੀਰ ਖਾ ਲਈ। ਚਲੋ ਜੀ, ਗਿੱਧਾ ਚੱਕਦਾ। ਖੀਰ ਮੁੱਕ ਗਈ, ਖੀਰ ਮੁੱਕ ਗਈ, ਖੀਰ ਮੁੱਕ ਗਈ, ਪਤੀਲੀ ਆਪੇ ਧੋ ਲਈ, ਪਤੀਲੀ ਆਪੇ ਧੋ ਲਈ, ਖੀਰ ਮੁੱਕ ਗਈ, ਖੀਰ ਮੁੱਕ ਗਈ।
ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਸਰਪੰਚ ਨੇ ਪੀਤੀ ਬਾਟੇ ਨਾਲ ਚੜ ਗਈ ਵੇ ਹਾਏ, ਚੜ ਗਈ ਵੇ ਸਰਾਟੇ ਨਾਲ ਚੜ ਗਈ ਵੇ ਸਰਾਟੇ। ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ, ਇੱਥੇ ਕਾਸ ਤੋਂ ਆਈ। ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਐਸੇ ਕਾਸ ਤੋਂ ਆਈ ਨੀ। ਸੇਰ ਜਵਾਕਾਂ ਦੀ ਪਕੌੜੇ ਖਾਣ ਨੂੰ ਲਿਆਈ ਨੀ, ਸੇਰ ਜਵਾਕਾਂ ਦੀ ਪਕੌੜੇ ਖਾਣ ਨੂੰ ਲਿਆਈ ਨੀ, ਢੇਰ ਜਵਾਕਾਂ ਦਾ ਪਕੌੜੇ ਖਾਣ ਨੂੰ ਲਿਆਈ ਨੀ, ਢੇਰ ਜਵਾਕਾਂ ਦਾ। ਨੱਚਣ ਜਾਣਦੀ ਕੌਣ ਜਾਣਦੀ, ਸਭ ਨੂੰ ਲੱਗਾ ਪਿਆਰੀ ਨੀ। ਇਧਰੋਂ ਰੁਮਾਲ ਲਿਆ ਮੇਰੀ, ਇਧਰੋਂ ਹਿੱਲੀ ਫੁਲਕਾਰੀ ਨੀ, ਇਧਰੋਂ ਰੁਮਾਲ ਲਿਆ ਮੇਰੀ, ਇਧਰੋਂ ਹਿੱਲੀ ਫੁਲਕਾਰੀ ਨੀ, ਇਧਰੋਂ।
ਕਦੇ ਹੂੰ ਕਰੀ ਕੇ, ਕਦੇ ਹਾਂ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ।
ਨਾ ਮੈਂ ਹੂੰ ਕਰਨੀ ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨ ਨੂੰ। ਗੇੜਾ ਦੇ ਦੂੰਗੀ ਪਰ ਲੰਬੀ ਨਈਆਂ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਬੀ ਨਈਆਂ ਬਾਂਹ ਕਰਨੀ, ਗੇੜਾ ਦੇ ਦੂੰਗੀ।
ਦੇ। ਮੈਂ ਤਾਂ ਸੱਸ ਨੂੰ ਜੀ ਜੀ ਕਰਦੀ, ਮੈਂ ਤਾਂ ਸੱਸ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦੀ ਟੀੜੀ। ਸੱਸ ਨੂੰ ਅੱਗ ਲੱਗ ਜੇ ਸਣੇ ਮਧਾਣੀ ਪੀੜੀ, ਸੱਸ ਨੂੰ ਅੱਗ ਲੱਗ।
ਸੱਸ ਨੂੰ ਅੱਗ ਲੱਗ ਜਾਏ ਸਣੇ ਮਧਾਣੀ ਪੀੜੀ, ਸੱਸ ਨੂੰ ਅੱਗ ਲੱਗ ਜਾਏ ਸਣੇ ਮਧਾਣੀ ਪੀੜੀ, ਸੱਸ ਨੂੰ ਅੱਗ ਲੱਗ ਜਾਏ ਸਣੇ ਮਧਾਣੀ ਪੀੜੀ।
ਅੱਜ ਦੇ ਮੌਕੇ ਤੇ ਸਭ ਨੂੰ ਹੋਣ ਵਧਾਈਆਂ।
ਅੱਜ ਦੇ ਮੌਕੇ ਤੇ ਟਾਈਆਂ ਟਾਈਆਂ ਟਾਈਆਂ, ਅੱਜ ਦੇ ਮੌਕੇ ਤੇ ਸਭ ਨੂੰ ਹੋਣ ਵਧਾਈਆਂ, ਅੱਜ ਦੇ ਮੌਕੇ ਤੇ ਸਭ ਨੂੰ ਹੋਣ ਵਧਾਈਆਂ, ਅੱਜ ਦੇ ਮੌਕੇ ਤੇ ਵਧਾਈਆਂ।
ਟਾਈਆਂ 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 ਸਭ ਨੂੰ ਹੋਣ